ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਤੰਦਰੁਸਤ ਹੋਵੋਗੇ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਕਰੋ ਚੈਨਲ ਨੂੰ ਸਬਸਕ੍ਰਾਈਬ, ਕਿਉਂਕਿ ਅੱਜ ਦੀ ਵੀਡੀਓ ਹੋਣ ਵਾਲੀ ਹੈ ਬਹੁਤ ਹੀ ਇੰਟਰਸਟਿੰਗ। ਅੱਜ ਦੀ ਵੀਡੀਓ ਇੱਕ ਦਿਲਚਸਪ ਟੌਪਿਕ ਦੇ ਉੱਤੇ ਹੈ। ਜੇਕਰ ਤੁਸੀਂ ਵੀ ਡੋਗ ਲਵਰ ਹੋ, ਕੁੱਤਿਆਂ ਨੂੰ ਪਾਲਣਾ ਪਸੰਦ ਕਰਦੇ ਹੋ, ਤਾਂ ਕਮੈਂਟ ਵਿੱਚ ਜ਼ਰੂਰ ਲਿਖਿਓ ਡੋਗ ਲਵਰ। ਦੋਸਤੋ, ਤੁਸੀਂ ਕਦੇ ਸੋਚਦੇ ਹੋ ਕਿ ਕੁੱਤਾ ਤੇ ਇਨਸਾਨ ਇੱਕ ਦੂਜੇ ਨੂੰ ਕਦੋਂ ਤੋਂ ਜਾਣਦੇ ਹਨ? ਕੁੱਤੇ ਤੇ ਇਨਸਾਨ ਦੀ ਯਾਰੀ ਦੋਸਤੀ ਕਿੰਨੀ ਪੁਰਾਣੀ ਹੈ? ਕੁੱਤੇ ਪੰਦਰਾਂ ਹਜ਼ਾਰ ਸਾਲਾਂ ਤੋਂ ਇਨਸਾਨ ਦੇ ਨਾਲ ਰਹਿ ਰਹੇ ਨੇ। ਇਹ ਪਹਿਲੇ ਪਸ਼ੂ ਹਨ ਜੋ ਇਨਸਾਨ ਨੇ ਪਾਲੇ। ਜਿੱਥੇ ਵੀ ਇਨਸਾਨ ਗਿਆ, ਕੁੱਤਾ ਵੀ ਇਨਸਾਨ ਦੇ ਨਾਲ ਨਾਲ ਗਿਆ, ਚਾਹੇ ਉਹ ਜੰਗਲ ਹੋਵੇ, ਜੰਗ ਦਾ ਮੈਦਾਨ ਹੋਵੇ ਜਾਂ ਜਹਾਜ਼ਾਂ ਦੀ ਸੈਰ ਹੋਵੇ। ਇੱਕ ਕੁੱਤਾ ਦੋ ਤੋਂ ਤਿੰਨ ਸਾਲ ਦੇ ਬੱਚੇ ਵਰਗਾ ਸੋਚ ਸਕਦਾ ਹੈ। ਕੁਝ ਕੁੱਤੇ ਤਾਂ ਢਾਈ ਸੌ ਤੱਕ ਸ਼ਬਦ ਨੂੰ ਸਮਝ ਸਕਦੇ ਹਨ। ਬੋਰਡਰ ਕੋਲੀ ਨਸਲ ਦੇ ਕੁੱਤੇ ਨੂੰ ਦੁਨੀਆ ਦਾ ਸਭ ਤੋਂ ਹੁਸ਼ਿਆਰ ਕੁੱਤਾ ਮੰਨਿਆ ਜਾਂਦਾ ਹੈ। ਦੋਸਤੋ, ਕੁੱਤੇ ਦੇ ਨੱਕ 'ਚ ਤੀਹ ਕਰੋੜ ਸੈਂਟ ਸੈਲਸ ਹੁੰਦੇ ਹਨ, ਜਦੋਂ ਕਿ ਇਨਸਾਨ ਕੋਲ ਸਿਰਫ ਪੰਜਾਹ ਲੱਖ ਸੈਲਸ ਹੁੰਦੇ ਹਨ। ਇਸੇ ਕਰਕੇ ਹੀ ਕੁੱਤੇ ਦੀ ਸੁੰਘਣ ਸ਼ਕਤੀ ਇਨਸਾਨ ਦੇ ਨਾਲੋਂ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ। ਇੱਥੋਂ ਤੱਕ ਵੀ ਆਖਿਆ ਜਾਂਦਾ ਹੈ ਕਿ ਕੁਝ ਕੁੱਤੇ ਕੈਂਸਰ, ਕੋਵਿਡ ਉੱਨੀ ਅਤੇ ਮਿਰਗੀ ਦੀ ਬਿਮਾਰੀ ਬੰਦੇ ਨੂੰ ਪਤਾ ਲੱਗਣ ਤੋਂ ਪਹਿਲਾਂ ਸੁੰਘ ਲੈਂਦੇ ਹਨ। ਕੁੱਤੇ ਇਨਸਾਨਾਂ ਦੇ ਨਾਲੋਂ ਚਾਰ ਗੁਣਾ ਵੱਧ ਸੁਣ ਸਕਦੇ ਹਨ। ਉਹ ਅਜਿਹੀਆਂ ਆਵਾਜ਼ਾਂ ਨੂੰ ਸੁਣ ਸਕਦੇ ਹਨ ਜੋ ਸਾਡੀ ਹੱਦ ਤੋਂ ਬਾਹਰ ਹੁੰਦੀਆਂ ਹਨ। ਮਤਲਬ ਕਿ ਕੁਝ ਫ੍ਰੀਕੁਐਂਸੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਅਸੀਂ ਆਪਣੇ ਕੰਨਾਂ ਦੇ ਰਾਹੀਂ ਸੁਣ ਨਹੀਂ ਸਕਦੇ, ਪਰ ਕੁੱਤੇ ਉਹਨਾਂ ਫ੍ਰੀਕੁਐਂਸੀਆਂ ਨੂੰ ਵੀ ਸੁਣ ਸਕਦੇ ਹਨ। ਇਸੇ ਕਰਕੇ ਹੀ ਕੁੱਤਿਆਂ ਤੇ ਹੋਰਾਂ ਜਾਨਵਰਾਂ ਨੂੰ ਭੂਚਾਲ ਜਾਂ ਕੋਈ ਆਫਤ ਆਉਣ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ, ਉਹ ਚੌਕੰਨੇ ਹੋ ਜਾਂਦੇ ਹਨ। ਤੁਹਾਡੇ ਅਜੀਬ ਦਿਮਾਗ ਵਿੱਚ ਕਦੀ ਇਹ ਖਿਆਲ ਆਇਆ ਹੈ ਕਿ ਕੀ ਕੁੱਤੇ ਵੀ ਸੁਪਨੇ ਵੇਖਦੇ ਹਨ? ਤਾਂ ਇਹਦਾ ਜਵਾਬ ਹੈ ਹਾਂ, ਕੁੱਤੇ ਵੀ ਸੁਪਨੇ ਵੇਖਦੇ ਹਨ। ਜਿਵੇਂ ਇਨਸਾਨ ਸੌਂਦੇ ਹੋਏ ਸੁਪਨੇ ਵੇਖਦੇ ਹਨ, ਕੁੱਤੇ ਵੀ ਸੁੱਤੇ ਹੋਏ ਸੁਪਨੇ ਵੇਖਦੇ ਹਨ। ਕੁੱਤੇ ਵੀ ਰੈਪਿਡ ਆਈ ਮੂਵਮੈਂਟ ਸਟੇਜ ਵਿੱਚ ਸੁਪਨੇ ਦੇਖਦੇ ਹਨ। ਰੈਪਿਡ ਆਈ ਮੂਵਮੈਂਟ ਹੁੰਦੀ ਹੈ ਜਦੋਂ ਸੁਪਨੇ ਵਿੱਚ ਸਾਡੀਆਂ ਅੱਖਾਂ ਹਿਲਦੀਆਂ ਹਨ, ਮਤਲਬ ਕਿ ਅੱਖਾਂ ਸੁਪਨੇ ਨੂੰ ਟਰੈਕ ਕਰ ਰਹੀਆਂ ਹੁੰਦੀਆਂ ਹਨ, ਸਾਡਾ ਸਰੀਰ ਹਿੱਲ ਰਿਹਾ ਹੁੰਦਾ ਹੈ। ਜਦੋਂ ਅਸੀਂ ਦੇਖਦੇ ਹਾਂ ਅਕਸਰ ਸੁੱਤੇ ਹੋਏ ਕੁੱਤੇ ਆਪਣੀਆਂ ਲੱਤਾਂ ਹਿਲਾਉਂਦੇ ਹਨ ਜਾਂ ਘੁਰਰਾਉਂਦੇ ਹਨ, ਤਾਂ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਕੁੱਤਾ ਨੀਂਦ ਵਿੱਚ ਸੁਪਨਾ ਦੇਖ ਰਿਹਾ ਹੈ। ਹੁਣ ਗੱਲ ਕਰਦੇ ਹਾਂ ਕੁਝ ਰਿਕਾਰਡ ਜੋ ਕੁੱਤਿਆਂ ਨੇ ਕਾਇਮ ਕੀਤੇ। ਸਭ ਤੋਂ ਵੱਡਾ ਕੁੱਤਾ ਜ਼ੀਐਸ ਸਾਢੇ ਤਿੰਨ ਫੁੱਟ ਉੱਚਾ ਹੈ। ਸਭ ਤੋਂ ਛੋਟਾ ਕੁੱਤਾ ਮਿਲੀ ਸਿਰਫ ਤਿੰਨ ਪੁਆਇੰਟ ਅੱਠ ਇੰਚ ਲੰਬਾਈ। ਤੇ ਗ੍ਰੇ ਹਾਊਂਡ ਨਸਲ ਨੂੰ ਸਭ ਤੋਂ ਤੇਜ਼ ਮੰਨਿਆ ਜਾਂਦਾ ਹੈ, ਜੋ ਕਿ ਸੱਤਰ ਤੋਂ ਬਹੱਤਰ ਕਿਲੋਮੀਟਰ ਦੀ ਰਫ਼ਤਾਰ ਨਾਲ ਦੌੜ ਸਕਦਾ ਹੈ, ਜੋ ਕਿ ਚੀਤੇ ਤੋਂ ਥੋੜ੍ਹੀ ਘੱਟ ਹੁੰਦੀ ਹੈ। ਸਭ ਤੋਂ ਵੱਧ ਉਮਰ ਦਾ ਕੁੱਤਾ ਬੋਬੀ, ਜਿਸ ਦੀ ਉਮਰ ਤੀਹ ਸਾਲ ਸੀ। ਕੀ ਤੁਹਾਡੇ ਦਿਮਾਗ ਵਿੱਚ ਕਦੀ ਆਉਂਦਾ ਹੈ ਕਿ ਕੋਈ ਬੋਲਣ ਵਾਲਾ ਕੁੱਤਾ ਵੀ ਹੈ ਜਿਹੜਾ ਬੰਦਿਆਂ ਦੇ ਵਾਂਗੂ ਬੋਲ ਸਕਦਾ ਹੈ? ਕੁੱਤੇ ਦਸ ਤੋਂ ਵੱਧ ਤਰ੍ਹਾਂ ਦੀਆਂ ਆਵਾਜ਼ਾਂ ਕੱਢ ਸਕਦੇ ਹਨ, ਜਿਵੇਂ ਭੌਂਕਣਾ, ਗਰਜਣਾ, ਘੁਰਰਾਉਣਾ ਤੇ ਰੋਣਾ ਆਦਿ। ਇਸ ਤਰੀਕੇ ਦੀਆਂ ਦਸ ਤੋਂ ਵੱਧ ਆਵਾਜ਼ਾਂ ਕੁੱਤੇ ਕੱਢ ਸਕਦੇ ਹਨ। ਕੁਝ ਕੁੱਤੇ ਇੰਨੀ ਆਵਾਜ਼ ਦੀ ਨਕਲ ਕਰ ਲੈਂਦੇ ਹਨ ਕਿ ਉਹ hello, how are you, I love you ਵਰਗੇ ਸ਼ਬਦਾਂ ਨੂੰ ਆਪਣੇ ਤਰੀਕੇ ਨਾਲ ਬੋਲ ਕੇ ਦੱਸਦੇ ਹਨ।
ਕੁਝ ਕੁੱਤਿਆਂ ਨੂੰ ਸਪੈਸ਼ਲ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ, ਜਿਨ੍ਹਾਂ ਨਾਲ ਉਹ ਸ਼ੂਗਰ ਲੈਵਲ ਤੇ ਬੰਦੇ ਦੀ ਸੱਟ ਤੋਂ ਬਿਮਾਰੀ ਦੀ ਪਛਾਣ ਕਰ ਲੈਂਦੇ ਹਨ। ਇਹਨਾਂ ਨੂੰ ਮੈਡੀਕਲ ਅਲਰਟ ਡੌਗਸ ਵੀ ਕਿਹਾ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਕੁਝ ਨਸਲਾਂ ਦੀ ਖਾਸੀਅਤ ਦੇ ਬਾਰੇ। ਲੈਬਰਾਡੋਰ ਸਭ ਤੋਂ ਵਫਾਦਾਰ ਤੇ ਗਾਈਡ ਡੌਗ। ਹਸਕੀ ਬਹੁਤ ਜ਼ਿਆਦਾ ਠੰਡੇ ਤਾਪਮਾਨ ਵਿੱਚ ਵੀ ਰਹਿ ਸਕਣ ਵਾਲਾ। ਪੱਗ ਪੱਗ ਕੁੱਤੇ ਨੂੰ ਇਮੋਸ਼ਨਲ ਸਪੋਰਟ ਡੌਗ ਵੀ ਕਿਹਾ ਜਾਂਦਾ ਹੈ। ਜਰਮਨ ਸ਼ੈਫਰਡ ਡੌਗ ਨੂੰ ਪੁਲਿਸ ਅਤੇ ਫੌਜ ਵਿੱਚ ਰੱਖਿਆ ਜਾਂਦਾ ਹੈ। ਦੋਸਤੋ, ਦੁਨੀਆ ਵਿੱਚ ਕੁਝ ਅਜੀਬ ਕੁੱਤੇ ਵੀ ਹੋਏ ਹਨ ਜਿਨ੍ਹਾਂ ਨੇ ਬੜੀ ਮਿਸਾਲ ਕਾਇਮ ਕੀਤੀ ਹੈ। ਜਾਪਾਨ ਦਾ ਹਚੀਕੋ ਕੁੱਤਾ ਜੋ ਨੌਂ ਸਾਲ ਤੱਕ ਆਪਣੇ ਮਾਲਕ ਦੀ ਉਡੀਕ ਕਰਦਾ ਰਿਹਾ। ਲਾਇਕਾ ਪਹਿਲਾ ਅਜਿਹਾ ਕੁੱਤਾ ਜੋ ਅੰਤਰਿਕਸ਼ ਵਿੱਚ ਗਿਆ। ਚੀਨ ਦੇ ਵਿੱਚ ਕੁੱਤਿਆਂ ਲਈ ਹੋਟਲ, ਜਿਮ, ਸਪਾ ਤੇ ਵੀਆਈਪੀ ਸਰਵਿਸ ਵੀ ਅਵੇਲੇਬਲ ਹੁੰਦੀ ਹੈ। ਇਹਨਾਂ ਗੱਲਾਂ ਤੋਂ ਇਹ ਪਤਾ ਲੱਗਦਾ ਹੈ ਕਿ ਕੁੱਤਾ ਅਤੇ ਇਨਸਾਨ ਇੱਕ ਦੂਜੇ ਨੂੰ ਅੱਜ ਦੇ ਨਹੀਂ ਜਾਣਦੇ, ਇਹਨਾਂ ਦੀ ਯਾਰੀ ਦੋਸਤੀ ਬਹੁਤ ਹੀ ਜ਼ਿਆਦਾ ਪੁਰਾਣੀ ਹੈ। ਸੋ ਇਸ ਵੀਡੀਓ ਵਿੱਚ ਤੁਹਾਨੂੰ ਕੀ ਵਧੀਆ ਲੱਗਾ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਅਸੀਂ ਕਿਸ ਟੌਪਿਕ ਦੇ ਉੱਤੇ ਵੀਡੀਓ ਬਣਾਈਏ ਇਹ ਵੀ ਤੁਸੀਂ ਜ਼ਰੂਰ ਕਮੈਂਟ ਕਰਨਾ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਧੰਨਵਾਦ।